Online Order ਕਰਨ ਵਿੱਚ ਪੰਜਾਬੀਆਂ ਨੇ ਰਿਕਾਰਡ ਤੋੜਨੇ ਸ਼ੁਰੂ ਕਰ ਦਿੱਤੇ ਨੇ। 7.5 ਸਾਲਾਂ ਦੇ ਵਿੱਚ ਪੰਜਾਬ ਵਿੱਚ 8000 ਕਰੋੜ ਰੁਪਏ ਤੋਂ ਵੱਧ ਦੇ ਆਰਡਰ ਭੁਗਤ ਚੁੱਕੇ ਨੇ। ਨਵੀਂ ਪੀੜ੍ਹੀ ਇੱਕੋ ਕਲਿੱਕ ਦੇ ਨਾਲ ਧੜਾ ਧੜ ਮੰਗਵਾ ਰਹੀ ਹੈ ਆਨਲਾਈਨ ਫੂਡ। ਪਿਛਲੇ ਦਿਨੀ ਇੱਕ ਖਬਰ ਸਾਹਮਣੇ ਆਈ ਸੀ ਕਿ ਪੰਜਾਬੀਆਂ ਨੇ ਪੂਰੀ ਦੁਨੀਆ ਦੇ ਵਿੱਚ ਰਿਕਾਰਡ ਕਾਇਮ ਕਰ ਦਿੱਤਾ ਹੈ, ਇੱਕ ਨਵਾਂ ਸਥਾਨ ਬਣਾ ਲਿਆ, ਯਾਨੀ ਕਿ ਪੰਜਾਬੀਆਂ ਦਾ ਜਿਹੜਾ ਭੋਜਨ ਹੈ ਉਹ ਪੂਰੇ ਵਿਸ਼ਵ ਭਰ ਦੇ ਵਿੱਚ ਚੰਗਾ ਸਥਾਨ ਹਾਸਲ ਕਰ ਗਿਆ। ਪਰ ਇਸ ਤੋਂ ਬਾਅਦ ਇੱਕ ਹੋਰ ਰਿਪੋਰਟ ਆਈ ਹੈ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਜਾਣਕਾਰੀ ਮੁਤਾਬਿਕ ਪੰਜਾਬ ਦੇ ਵਿੱਚ ਆਨਲਾਈਨ ਆਰਡਰ ਕਰਨ ਦੀ ਪ੍ਰਕਿਰਿਆ ਲਗਾਤਾਰ ਜਾਰੀ ਹੈ ਅਤੇ ਇਸ ਦੇ ਲਈ ਪੰਜਾਬੀਆਂ ਨੇ ਰਿਕਾਰਡ ਤੋੜਨੇ ਵੀ ਸ਼ੁਰੂ ਕਰ ਦਿੱਤੇ ਨੇ। ਪਿਛਲੇ 7.5 ਸਾਲਾਂ ਦੇ ਵਿੱਚ ਆਨਲਾਈਨ ਆਰਡਰ ਜੋ ਹੋਏ ਨੇ ਉਹ 8000 ਕਰੋੜ ਰੁਪਏ ਤੋਂ ਉੱਤੇ ਦੇ ਹੋ ਚੁੱਕੇ ਨੇ। ਨਵੀਂ ਪੀੜ੍ਹੀ ਧੜਾ ਧੜ ਇੱਕੋ ਕਲਿੱਕ ਦੇ ਨਾਲ ਘਰ ਬੈਠੀ ਆਨਲਾਈਨ ਭੋਜਨ ਮੰਗਵਾ ਰਹੀ ਹੈ। ਤਾਂ ਪੰਜਾਬੀ ਟ੍ਰਿਬਿਊਨ 'ਚ ਛਪੀ ਰਿਪੋਰਟ ਦੇ ਮੁਤਾਬਿਕ ਖਰੀਦੋ ਫਰੋਖਤ ਘਰੋਂ ਬੈਠ ਕੇ ਕਰਨੀ ਹੋਵੇ ਤਾਂ ਚਾਹੇ ਬਾਜ਼ਾਰ ਦੇ ਖਾਣੇ ਪਾਣੀ ਦਾ ਆਰਡਰ ਕਰਨਾ ਹੋਵੇ, ਪੰਜਾਬੀ ਇਸ ਕੰਮ 'ਚ ਹੁਣ ਪਿੱਛੇ ਨਹੀਂ। ਨਵੀਂ ਪੀੜ੍ਹੀ ਹੁਣ ਇੱਕੋ ਕਲਿੱਕ ਨਾਲ ਬਾਜ਼ਾਰ ਦੇ ਪਕਵਾਨ ਮੰਗਵਾ ਲੈਂਦੀ ਹੈ। ਪੰਜਾਬ 'ਚ ਆਨਲਾਈਨ ਫੂਡ ਡਿਲੀਵਰੀ ਕੰਪਨੀਆਂ ਕਾਰੋਬਾਰ ਲੋਕਾਂ ਦਾ ਅੰਕੜਾ 273 ਤੇ ਪੁੱਜ ਗਿਆ, ਜਦੋਂ ਕਿ 301 ਈ-ਕਾਮਰਸ ਕੰਪਨੀਆਂ ਦਾ ਕਾਰੋਬਾਰ ਪੰਜਾਬ 'ਚ ਚਮਕਿਆ ਹੈ। ਇਹਨਾਂ ਦੋਵਾਂ ਤਰ੍ਹਾਂ ਦੀਆਂ 374 ਕੰਪਨੀਆਂ ਨੇ 2023-24 ਦੇ ਇੱਕੋ ਸਾਲ 'ਚ 1900 ਕਰੋੜ ਦਾ ਕਾਰੋਬਾਰ, ਲਗਭਗ 1900 ਕਰੋੜ ਦਾ ਕਾਰੋਬਾਰ ਕੀਤਾ ਹੈ। ਪੰਜਾਬ ਦੇ ਲੋਕਾਂ ਨੇ ਸਾਲ 2017-18 ਤੋਂ ਨਵੰਬਰ 2024 ਤੱਕ ਘਰ ਬੈਠੇ ਹੀ 6417.70 ਦੇ ਲਗਭਗ ਕਰੋੜ ਰੁਪਏ ਦੀ ਖਰੀਦੋ ਫਰੋਖਤ ਕੀਤੀ ਹੈ ਤੇ ਇਸ ਸਮੇਂ ਦੌਰਾਨ ਆਨਲਾਈਨ ਫੂਡ ਡਿਲੀਵਰੀ ਤੇ ਕਰੋੜਾਂ ਰੁਪਏ ਖਰਚ ਕੀਤੇ ਨੇ। ਮਤਲਬ ਕਿ ਆਨਲਾਈਨ ਆਰਡਰ ਕਰਕੇ ਪੰਜਾਬੀਆਂ ਨੇ ਕਰੋੜਾਂ ਦਾ ਖਰਚਾ ਕੀਤਾ ਹੈ। ਹਾਲੇ ਇਹ ਰੁਝਾਨ ਜ਼ਿਆਦਾ ਸ਼ਹਿਰੀ ਖਿੱਤੇ 'ਚ ਹੈ। ਰੋਜ਼ਾਨਾ ਦੀ ਔਸਤਨ ਤੇ ਝਾਤ ਮਾਰੀਏ ਤਾਂ ਆਨਲਾਈਨ ਫੂਡ ਡਿਲੀਵਰੀ ਤੇ 1 ਕਰੋੜ ਦਾ ਖਰਚਾ ਆ ਰਿਹਾ ਹੈ। ਐਵੇਂ ਹੀ ਆਨਲਾਈਨ ਖਰੀਦੋ ਫਰੋਖਤ ਦਾ ਖਰਚਾ 4.31 ਕਰੋੜ ਰੋਜ਼ਾਨਾ ਦਾ ਹੈ। ਸ਼ਹਿਰਾਂ 'ਚ ਜਿੱਧਰ ਵੀ ਦੇਖੋ ਡਿਲੀਵਰੀ ਬੁਆਏ ਹੀ ਨਜ਼ਰ ਪੈਂਦੇ ਨੇ। ਹੁਣ ਉਹ ਦਿਨ ਵੀ ਦੂਰ ਨਹੀਂ ਜਦੋਂ ਆਨਲਾਈਨ ਸਰਵਿਸ ਪਿੰਡਾਂ ਦੀ ਜੂਹ ਤੱਕ ਪਹੁੰਚ ਜਾਵੇਗੀ। ਪੰਜਾਬ 'ਚ ਜ਼ੋਮੈਟੋ, ਸਵਿਗੀ, ਈਟਸ਼ੋਰ, ਉਬਰ ਈਟਸ ਆਦਿ ਕੰਪਨੀਆਂ ਗਾਹਕ ਖਿੱਚਣ ਲਈ ਨਵੀਆਂ ਪੇਸ਼ਕਸ਼ਾਂ ਅਤੇ ਰਿਆਇਤਾਂ ਦਿੰਦੀਆਂ ਨਜ਼ਰ ਆ ਰਹੀਆਂ ਨੇ।